ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਨੂੰ ਪਤਾ ਜਿਵੇਂ ਕਿ ਧਨੌਲਾ ਜਿਹੜਾ BFA ਦਾ ਮੇਲਾ ਚੱਲ ਰਿਹਾ ਜੀ 30 ਨਵੰਬਰ, 1, 2, 3 ਦਸੰਬਰ 2024। ਉੱਥੇ ਨੀਲੀ ਰਾਵੀ ਦੇ ਵਿੱਚ ਛੋਟੇ ਬੱਚਿਆਂ ਦੇ ਕਾਫ ਰੈਲੀ ਦੇ ਵਿੱਚ ਕੱਟਾਂ ਦਾ ਮੁਕਾਬਲਾ ਹੋ ਕੇ ਹਟਿਆ ਗਿਆ। ਇੱਕ ਤੁਹਾਨੂੰ ਕੱਟਾ ਦਿਖਾਉਣਾਗਾ, ਇਹ ਦਿਖਾਉਣਾ ਵੀ ਕਿਹੜੇ ਨੰਬਰ ਤੇ ਹੈਗਾ, ਕਿਹੜੇ ਸਾਹਣ ਦਾ, ਬਾਈ ਦਾ ਕਿਹੜਾ ਪਿੰਡ ਆ, ਪਹਿਲਾਂ ਕਿਸੇ ਕੈਟਾਗਰੀ 'ਚ ਪਾਇਆ ਜਾਂ ਨਹੀਂ ਪਾਇਆ, ਕਿਵੇਂ ਨਵੇਂ ਬੰਦੇ ਨੂੰ ਉੱਥੇ ਆ ਕੇ ਹੌਸਲਾ ਮਿਲਦਾ, ਨਵੇਂ ਬੰਦੇ ਨੂੰ ਉੱਥੇ ਕੰਪਨੀ ਪੋਜੀਸ਼ਨਾਂ ਪ੍ਰਾਪਤ ਹੁੰਦੇ ਨਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਭਰਾ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇਣੇ ਆ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਕਿਹੜੇ ਪਿੰਡ ਤੋਂ ਆ ਗਏ ਆਪਾਂ?
ਬਾਘੇ ਪੁਰਾਣੇ ਤੋਂ ਜੀ।
ਬਾਘੇ ਪੁਰਾਣੇ ਤੋਂ। ਆਪਣਾ ਕੱਟਾ ਕਿਹੜੀ ਕੈਟਾਗਰੀ ਚ ਪਾਇਆ ਸੀ ਆਪਾਂ ਇਹ?
ਆਪਾਂ 3 ਤੋਂ 6 ਮਹੀਨੇ ਵਾਲੇ ਚ ਪਾਇਆ।
3 ਤੋਂ 6 ਮਹੀਨੇ ਵਾਲੇ ਚ ਪਾਇਆ ਸੀਗਾ। ਕਿਹੜਾ ਨੰਬਰ ਲੱਗਿਆ ਉਹਦਾ?
ਦੂਜਾ ਜੀ।
ਦੂਜਾ। ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਧੰਨਵਾਦ ਜੀ।
ਪਹਿਲਾਂ ਕਿਸੇ ਕੰਪਨੀ ਚ ਪਾਇਆ ਕੱਟਾ ਆਪਾਂ?
ਨਹੀਂ, ਇਹ ਪਹਿਲੀ ਵਾਰੀ ਪਾਇਆ ਜੀ।
ਤੁਸੀਂ ਆਪ ਵੀ ਪਹਿਲੀ ਵਾਰੀ ਆਏ ਹੋ?
ਨਹੀਂ ਨਹੀਂ, ਅੱਗੇ ਅਸੀਂ ਆਉਂਦੇ ਮੇਲੇ, ਅੱਗੇ ਵੀ ਸਾਡੇ ਜਾਨਵਰ ਆਉਂਦੇ ਆ ਜੀ।
ਅੱਛਾ ਅੱਛਾ, ਆਉਂਦੇ ਤੇ ਜੇ ਆਪਾਂ ਗੱਲ ਕਰੀਏ ਸਾਹਣ ਦੇ ਤੇ ਪਿਓ ਦੀ ਕੱਟੇ ਦੀ, ਕਿਹੜਾ ਪਿਓ ਇਹਦਾ?
ਹਾਂਜੀ, ਹਾਂਜੀ, ਹਾਂਜੀ। ਇਹ ਨੂਰ ਬੁੱਲ ਦਾ ਜੀ।
ਨੂਰ ਖਰੋੜ ਡੇਅਰੀ ਫਾਰਮ ਵਾਲਾ?
ਹਾਂਜੀ, ਹਾਂਜੀ।
ਖਰੋੜ ਡੇਅਰੀ ਫਾਰਮ ਵਾਲੇ ਨੂਰ ਬੁੱਲ ਦਾ ਬੱਚਾ ਗਾ ਜੀ। ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਵੀਰੇ?
16 ਪਲੱਸ ਜੀ, ਦੂਜੇ ਸੂਏ।
16 ਪਲੱਸ ਦੂਜੇ ਸੂਏ ਦੁੱਧ ਆ ਜੀ। ਤੇ ਇਹਦੀ ਮਾਂ ਤਾਂ ਨਹੀਂ ਕਿਸੇ ਕੰਪੀਟੀਸ਼ਨ 'ਚ ਪਾਈ ਵੀਰੇ ਆਪਾਂ?
ਨਹੀਂ, ਮਾਂ ਨਹੀਂ ਪਾਈ ਜੀ।
ਅੱਛਾ, ਇਸ ਮੇਲੇ 'ਚ ਆਹੀ ਬੱਚਾ ਸੀ ਗੱਲ ਆਪਣਾ?
ਹਾਂ, ਇਸੇ 'ਚ ਆਹੀ ਸੀਗਾ ਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ। ਪਿੰਡ ਕਿਹੜਾ ਬੋਲਿਆ ਸੀਗਾ ਆਪਣਾ?
ਬਾਘਾ ਪੁਰਾਣਾ ਬਾਈ ਜੀ, ਜ਼ਿਲ੍ਹਾ ਮੋਗਾ ਜੀ।
ਵੀਰ ਆਏ ਨੇਗੇ ਖਰੋੜ ਡੇਅਰੀ ਫਾਰਮ ਵਾਲੇ ਦੇ ਨੂਰ ਬੁੱਲ ਦਾ ਜਿਹੜਾ ਬੱਚਾ, ਮੈਂ ਨੂਰ ਬੁੱਲ ਅੱਗੇ ਸਰਕਾਰੀ ਸੀਮਨ ਦਾ ਬੱਚਾ ਸ਼ਾਇਦ। ਤੇ ਇਹ ਕੱਟਾ ਦੇਖ ਸਕਦੇ ਹੋ ਜੀ, ਜਿਹੜਾ 3 ਤੋਂ 6 ਮਹੀਨੇ ਵਾਲੀ ਕੈਟਾਗਰੀ ਦੇ ਵਿੱਚੋਂ ਦੂਜਾ ਨੰਬਰ ਪ੍ਰਾਪਤ ਕੀਤਾ। ਮੋੜ ਦਿਓ ਵੀਰੇ, ਤੁਹਾਨੂੰ ਦਿਖਾ ਰਹੇ ਹਾਂ ਇਹੋ ਜਿਹੇ ਪਸ਼ੂ ਜਿਹੜੇ ਆਹ ਅੱਖ ਹੋਣੀ ਚਾਹੀਦੀ ਜੀ। ਨੀਲੀ ਰਾਵੀ ਦੇ ਵਿੱਚ ਇਹ ਅੱਖ ਹੁੰਦੀ ਹੈ ਜੀ, ਮਣਕਣੀ ਗੁਲਾਬੀ ਜਿਹਨੂੰ ਬੋਲ ਦਿੰਦੇ ਹੈਗੇ। ਤੇ ਬਾਕੀ ਮੂਹਰਲੀ ਗੋਡੀ ਦੇਖੋ, ਮੋਟੀਆਂ ਲੱਤਾਂ, ਮੂਹਰਲੀ ਗੋਡੀ ਨੀਵੀਂ ਤੇ ਜਿਹੜੀ ਛਾਤੀ ਉੱਥੋਂ ਭਾਰੀ ਹੋਊਗੀ, ਢੂਹੀ ਵਿੱਚੋਂ ਨੀਵੀਂ ਹੋਊ ਤੇ ਥੱਲਿਓਂ ਢਿੱਡ ਤੁਹਾਨੂੰ ਵੱਡਾ ਮਿਲੂਗਾ ਨਾ। ਜਿਹੜੀ ਥੱਲਿਓਂ ਤੁਹਾਨੂੰ ਹੁੰਦਾ ਜ਼ਿਆਦਾ ਵੱਡਾ ਨਾ, ਪਿੱਛੋਂ ਪੂਰੇ ਢਲਵੇਂ ਹੁੰਦਾ। ਨੀਲੀ ਰਾਵੀ ਦੀ ਨਿਸ਼ਾਨੀ ਇਹ ਹੁੰਦੀ ਜੀ। ਤੇ ਢਿੱਲਾ ਸਰੀਰ ਹੋਊਗਾ, ਜਿਵੇਂ ਸਾਹੀਵਾਲ ਗਾਂ ਦਾ ਹੁੰਦਾ ਨਾ, ਇਸ ਤਰ੍ਹਾਂ ਢਿੱਲੇਪਨ ਦੇ ਵਿੱਚ ਸਰੀਰ 'ਚ ਤੁਹਾਨੂੰ ਇਹ ਮਿਲਣਗੇ। ਤੇ ਵੀਰੇ ਆਪਣਾ ਨੰਬਰ ਬੋਲਿਓ ਜੀ।
ਨੰਬਰ 98554 ਜੀ, 40101।
ਤੇ ਘਰ 'ਚ ਹੋਰ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਘਰ 'ਚ ਹੈਗੇ 10-11 ਨਗ ਜੀ।
10-11 ਨੀਲੀ ਰਾਵੀ ਦੇ ਹੈਗੇ?
ਹਾਂ, ਬਾਹਲੇ ਨੀਲੀ ਰਾਵੀ ਦੇ, ਉਹਦਾ ਮੋਹਰਾ ਇਹ ਨੀਲੀ ਰਾਵੀ ਦੇ ਵੱਧ ਆ।
ਠੀਕ ਆ, ਹੁਣ ਦੱਬ ਕੇ ਕਰੋਗੇ ਤਿਆਰੀ ਫਿਰ ਇਹਦੀ ਹੁਣ?
ਹਾਂ ਹਾਂ, ਪੂਰੀ ਜੀ।
ਆਉਣ ਵਾਲੇ ਮੇਲੇ ਪਾਇਆ ਕਰੋ ਤੱਕ?
ਹਾਂਜੀ ਹਾਂਜੀ ਹਾਂਜੀ, ਧੱਕ।
ਠੀਕ ਆ, ਠੀਕ ਆ। ਲਓ ਦੇਖ ਸਕਦੇ ਜੀ, ਇਹ ਕੱਟਾ ਬਾਈ ਦਾ ਦੂਜੇ ਨੰਬਰ ਤੇ ਆਇਆ। ਸੋ ਬਾਈ ਨੂੰ ਮੁਬਾਰਕਾਂ, ਵਧਾਈਆਂ ਕਮੈਂਟਾਂ ਜ਼ਰੂਰ ਦੇ ਦਿਓ। ਠੀਕ ਆ ਵੀਰੇ, ਬਹੁਤ ਬਹੁਤ ਵਧਾਈ ਤੁਹਾਨੂੰ, ਧੰਨਵਾਦ ਜੀ ਸਮਾਂ ਦੇਣ ਵਾਸਤੇ।
Thank you ਬਾਈ।
ਸਾਰੇ ਕਿਸਾਨ ਵੀਰਾਂ ਨੂੰ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।